ਉਹ ਯਾਰ ਵੀਹ ਲੱਖ, ਉਹ ਯਾਰ ਇੰਨੇ ਪੈਸੇ ਮੈਂ ਕਿੱਥੋਂ ਲਿਆ ਗਿਆ ਵਾਂ? ਥੋੜੇ ਬਹੁਤੇ ਘੱਟ ਕਰਾ ਯਾਰ, ਮੈਂ ਤੇ ਅੱਗੇ ਮਰਿਆ ਵਾਂ। ਚੱਲ ਮੈਂ ਵੇਖਣਾ ਯਾਰ, ਮੇਰੀ ਜਾਨ ਬਚਾ ਕਿਸੇ ਤਰੀਕੇ ਨਾਲ। ਮੈਂ ਦੇ ਦੂੰਗਾ ਯਾਰ, ਵੀਹ ਲੱਖ ਰੁਪਏ ਦੇ ਦੂੰਗਾ ਮੈਂ, ਪਰ ਮੇਰਾ ਨਾਂ ਕਢਾ ਦੇ ਕਿਸੇ ਤਰੀਕੇ ਨਾਲ। ਹਾਂ ਹਾਂ, ਠੀਕ ਹੈ ਠੀਕ ਹੈ, ਮੇਰਾ ਵੀ ਛੇਤੀ ਕਰ ਯਾਰ। ਹਾਂ ਹਾਂ, ਚੱਲ ਠੀਕ ਹੈ ਠੀਕ, ਤੂੰ ਗੱਲ ਕਰ ਲੈ ਅੱਜ ਉਹਦੇ ਨਾਲ। Okay okay.
ਆਹੇ ਕੀ ਗੱਲ ਵਾ, ਬੜੇ ਪਰੇਸ਼ਾਨ ਜਿਹੇ ਲੱਗਣ ਡਏ ਜੇ। ਕਿਹਦਾ ਫੋਨ ਸੀਗਾ?
ਇਹਦਾ ਨਹੀਂ ਫੋਨ।
ਹੈ ਐਦਾਂ ਨਾ ਕਰੋ, ਮੈਨੂੰ ਦੱਸੋ, ਉੱਠ ਕੇ ਬਹਿ ਕੇ ਮੇਰੇ ਨਾਲ ਗੱਲ ਕਰੋ। ਦੱਸੋ, ਉੱਠੋ ਉੱਠੋ ਉੱਠੋ।
ਉਹ ਨਾਸਤਾ ਮੈਨੂੰ ਯਾਰ।
ਮੈਂ ਗੱਲ ਕੀ, ਉੱਠੋ ਤੇ ਸਹੀ। ਹੱਦ ਹੋ ਗਈ ਤੁਹਾਡੇ ਵਾਲੀ ਵੀ। ਕਿੰਨੇ ਦਿਨ ਅੱਗੇ ਦਸਵੀਂ ਤੁਹਾਡਾ ਠੰਡਾ ਪਿਆ ਵਾ। ਕਿੰਨੇ ਦਿਨ ਹੋ ਗਏ ਮੈਂ ਤੁਹਾਡੇ ਵੱਲ ਵੇਖਣ ਡਈ ਆ ਕਿ ਚੁੱਪ ਚੁੱਪ ਰਹਿੰਦੇ ਜੇ, ਪਰੇਸ਼ਾਨ ਜੇ ਰਹਿੰਦੇ ਜੇ। ਗੱਲ ਤੇ ਦੱਸੋ, ਗੱਲ ਕੀ ਹੋਈ? ਮੈਨੂੰ ਨੀ ਦੱਸਣਾ ਤੇ ਕਿਹਨੂੰ ਦੱਸਣਾ ਵਾ?
ਮੈਂ ਤੈਨੂੰ ਕੀ ਦੱਸਾਂ, ਉਹ ਜਿਹੜੀ ਪਿਛਲੀ ਸਰਕਾਰ ਸੀ ਨਾ, ਉਹ ਵਾਲੇ ਮੰਤਰੀ ਨੇ ਇੱਕ ਮੇਰੇ ਕੋਲ ਕੰਮ ਕਰਾਇਆ ਸੀ, ਉਹ ਕੰਮ ਪੈ ਗਿਆ ਪੁੱਠਾ, ਮੇਰੇ ਤੇ ਕੇਸ ਪੈ ਗਿਆ ਈ।
ਹਾਂ, ਹੂੰ, ਅੱਛਾ, ਕੇਸ?
ਉਹ ਉਹ ਇਨਕੁਆਰੀ ਹੋ ਗਈ। ਉਹ ਉਹ ਪਲਾਟਾਂ ਦਾ ਕੰਮ ਸੀ, ਉਹ ਸਰਕਾਰੀ ਪਲਾਟ ਕੱਟ ਕੇ ਦੇ ਤੇ ਵਿੱਚ ਮੈਂ ਵੀ ਇੱਕ ਲਿਆ ਈ।
ਹਾਂ,
ਉਹ ਉਹ ਤਾਂ ਕੰਮ ਉਲਟਾ ਪੈ ਗਿਆ, ਹੁਣ ਮੇਰੇ ਤੇ ਕੇਸ ਹੋ ਗਿਆ ਈ। ਉਹ
ਹਾਏ, ਤੇ ਹੁਣ ਕੀ ਕਰਾਂਗੇ ਆਪਾਂ?
ਪੈਸੇ ਮੰਗਣ ਦੇ ਵੀਹ ਲੱਖ ਰੁਪਈਆ, ਕਹਿੰਦੇ ਤੇਰਾ ਨਾਂ ਕਰ।
ਵੀਹ ਲੱਖ?
ਆਹੋ,
ਨਹੀਂ, ਇੰਨੇ ਪੈਸੇ ਅਸੀਂ ਕਿੱਥੋਂ ਦਵਾਂਗੇ? ਹਾਏ ਗੁਰਜਿੰਦਰ, ਆਹ ਤੁਸੀਂ ਕੀ ਕੀਤਾ? ਕਮ ਸੇ ਕਮ ਮੈਨੂੰ ਤਾਂ ਪੁੱਛ ਲੈਂਦੇ, ਮੇਰੇ ਨਾਲ ਸਲਾਹ ਕਰ ਲੈਂਦੇ। ਤੁਸੀਂ ਇਹੋ ਜਿਹਾ ਕੰਮ ਕਰਨ ਲੱਗੇ ਹੈਂ?
ਮੇਰੀ ਮੱਤ ਮਾਰੀ ਗਈ ਸੀ, ਮੈਂ ਕੀ ਕਰਦਾ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ। ਇੱਕ ਪਾਸੇ ਘਰ ਦਾ ਮੁੱਲ ਪੈ ਗਿਆ ਵਾ, ਹੈ ਹੁਣ ਸਾਨੂੰ ਸਨੀ ਨੂੰ ਹੀ ਦੇਣੇ ਪੈਣੇ ਆ, ਤੇ ਕੀ ਕਰਾਂਗੇ ਅਸੀਂ? ਗੁਰਜਿੰਦਰ, ਭੂਆ ਵੀ ਕਹਿ ਗਈ ਆ ਵੀ ਛੇ ਲੱਖ ਰੁਪਈਆ ਤੁਹਾਨੂੰ ਸਨੀ ਦੇ ਦਊਗਾ। ਹੈ ਪਤਾ ਨਹੀਂ ਹੁਣ ਉਹਨੇ ਮਹੀਨੇ ਨੂੰ ਦੇਣਾ ਵਾ ਕਿ ਦੋਵਾਂ ਮਹੀਨਿਆਂ ਨੂੰ ਦੇਣਾ ਵਾ। ਆਪਾਂ ਕੀ ਕਰਾਂਗੇ? ਜੇ ਉਹਨੇ ਸਾਨੂੰ ਦੇ ਵੀ ਦਿੱਤਾ ਤਾਂ ਉਹ ਛੇ ਲੱਖ ਰੁਪਈਆ ਦਾ ਅਸੀਂ ਘਰ ਨਹੀਂ ਸਾਡਾ ਬਣਨਾ। ਮੈਨੂੰ ਤਾਂ ਇਹ ਹੀਗਾ ਵੀ ਚੱਲ ਅਸੀਂ ਉਹ ਪਾ ਲਾ ਕੇ ਥੋੜੇ ਬਹੁਤੇ ਕੋਲ ਹੈਗੇ ਆ ਤੇ ਘਰ ਖੜਾ ਕਰਾਂਗੇ, ਕੋਹ ਆਪਣੇ ਨਿਆਣੇ ਵਾਸਤੇ ਰੱਖੇ ਆ।
ਮੇਰੀ
ਤਾਂ ਅਸੀਂ ਕੀ ਕਰਾਂਗੇ ਜੇ ਸਾਨੂੰ ਉਹਨੇ ਕਹਿਤਾ ਮੇਰੇ ਘਰੋਂ ਨਿਕਲ ਜਾਓ, ਤਾਂ ਅਸੀਂ ਕਿੱਥੇ ਜਾਵਾਂਗੇ?
ਮੇਰੀ ਗੱਲ ਸੁਣ, ਜਿਹੜੇ ਪੈਸੇ ਤੇ ਮੁੰਡੇ ਵਾਸਤੇ ਜੋੜੇ ਆ ਨਾ, ਉਹ ਕਢਾ ਲਈਏ ਤੇ ਨਾਲੇ ਆਪਣੇ ਗਹਿਣੇ ਵੇਚ ਲਾ।
ਹਾਂ, ਹਾਏ ਹਾਏ, ਕਿੱਦਾਂ ਗਹਿਣੇ ਵੇਚ ਲਾਂ ਗੁਰਜਿੰਦਰ?
ਮੇਰੀ ਜਾਨ ਬਚਾਉਣੀ ਤੇ ਕੰਮ ਕਰਨਾ ਹੀ ਪੈਣਾ ਈ ਓ।
ਕਿਹੋ ਜਿਹੀਆਂ ਗੱਲਾਂ ਕਰਦੇ ਜੇ? ਪਹਿਲਾਂ ਪੁੱਠਾ ਕੰਮ ਕਰਨ ਤੋਂ ਪਹਿਲਾਂ ਸੋਚ ਤਾਂ ਲੈਂਦੇ, ਮੇਰੇ ਨਾਲ ਤਾਂ ਸਲਾਹ ਕਰ ਲੈਂਦੇ।
ਮੈਂ ਤੇ ਸੋਚਿਆ ਸੀ ਵੀ ਚੱਲ ਆਪਾਂ ਤੇ ਮੁੰਡੇ ਵਾਸਤੇ ਹੋਰ ਬਣ ਜੂਗਾ ਕੁਝ ਨਾ ਕੁਝ, ਇਹ ਤਾਂ ਉਲਟਾ ਕੰਮ ਪੈ ਗਿਆ ਈ ਓ।
ਥੋੜਾ ਨਹੀਂ ਉਲਟਾ ਪਿਆ ਗੁਰਜਿੰਦਰ, ਬਹੁਤ ਜ਼ਿਆਦਾ ਉਲਟਾ ਪਿਆ ਵਾ। ਉਧਰੋਂ ਤੁਹਾਡੀ ਨੌਕਰੀ ਚਲ ਗਈ ਆ, ਉਧਰੋਂ ਸਾਡਾ ਘਰ ਸਾਡੇ ਹੱਥੋਂ ਖੁੱਸ ਗਿਆ ਵਾ, ਤੇ ਰੱਬ ਨੇ ਤੁਹਾਨੂੰ ਚੰਗਾ ਮੂੰਹ ਦੇ ਮੂੰਹ ਸੁੱਟਿਆ ਵਾ।
ਰੌਲਾ ਨਾ ਪਾ ਕੇ ਤੇ ਪਤਾ ਨਹੀਂ ਲੱਗ ਜਾਣਾ ਉਹਨੂੰ, ਨੌਕਰੀ ਗਈ ਆ। ਤੇਰੇ ਨਾਲ ਗੱਲ ਵਾ।
ਹਾਏ, ਤੇ ਕਿੰਨੇ ਕੁ ਦਿਨ ਲੁਕਾਵਾਂਗੇ? ਜੇ ਤੁਸੀਂ ਘਰੋਂ ਨਾ ਗਏ ਤਾਂ ਉਹਨਾਂ ਨੂੰ ਆਪੇ ਪਤਾ ਲੱਗਣਾ ਵਾ ਕਿ ਨਹੀਂ ਜਾਂਦਾ ਘਰੋਂ ਤੇ ਕਿੱਥੇ।
ਨਾਲੇ ਮੁੰਡੇ ਨਾਲ ਗੱਲ ਨਾ ਕਰੀ ਚੰਗਾ, ਟੈਨਸ਼ਨ ਲਊਗਾ ਉਹ।
ਹਾਏ ਹਾਏ, ਮੁੰਡੇ ਨੇ ਮੈਂ ਕਾਹਦੀ ਗੱਲ ਕਰਨੀ? ਪਰ ਗੁਰਜਿੰਦਰ, ਜਿਹੜੇ ਪੈਸੇ ਸਾਡੇ ਕੋਲ ਚਾਰ ਹੈਗੇ ਉਹ ਤਾਂ ਅਸੀਂ ਮੁੰਡੇ ਵਾਸਤੇ ਰੱਖੇ ਆ ਕਿ ਉਹਨੂੰ ਕਿਤੇ ਬਾਹਰ ਅੰਦਰ ਘੱਲਾਂਗੇ। ਤੇ ਕੀ ਕਰਾਂਗੇ? ਮੈਨੂੰ ਤੇ ਕੁਛ ਸਮਝ ਨਹੀਂ ਆਉਣ ਡਈ, ਮੇਰੇ ਤੇ ਹੱਥ ਪੈਰ ਫੁੱਲਣ ਡਏ ਆ।
ਮੈਨੂੰ ਲੱਗਦਾ ਇਹਦਾ ਸ਼ਰਾਬ ਲੈ ਕੇ ਬਹਿ ਗਿਆ ਸਾਨੂੰ।
ਹੈਂ, ਪਰ ਮਾੜਾ ਕੰਮ ਤਾਂ ਮੈਂ ਕੋਈ ਨਹੀਂ ਕੀਤਾ ਇਹ ਤੋਂ ਸਿਵਾ, ਨਾ ਮੈਂ ਕਿਸੇ ਕੋਲ ਦੀ ਰਿਸ਼ਵਤ ਲਈ, ਆ ਪਹਿਲਾ ਕੰਮ ਕੀਤਾ।
ਉਹੀ ਤੇ ਤੁਸੀਂ ਆਹ ਕਿਉਂ ਕੀਤਾ? ਤੁਸੀਂ ਆਹ ਕੰਮ ਕਿਉਂ ਕੀਤਾ? ਜਦੋਂ ਕਰਨ ਲੱਗੇ ਕਮ ਸੇ ਕਮ ਮੇਰੀ ਸਲਾਹ ਤਾਂ ਲੈ ਲੈਂਦੇ।
ਮੈਂ ਤਾਂ ਐਵੇਂ ਲਾਲਚ ਵਿੱਚ ਆ ਗਿਆ ਤੇ ਗੱਲਾਂ 'ਚ ਆ ਗਿਆ।
ਹਾਏ ਗੁਰਜਿੰਦਰ, ਆਹ ਤੇ ਬਹੁਤ ਮਾੜਾ ਕੰਮ ਹੋਇਆ ਜੇ। ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਆਪਾਂ ਕੀ ਕਰਾਂਗੇ।
ਚੇਂਜ ਕਰ, ਬੀਪੀ ਦੀ ਗੋਲੀ ਲਿਆ ਕੇ ਦੇ ਮੈਨੂੰ ਇੱਕ।
ਤੇ ਹੌਸਲਾ ਰੱਖੋ, ਏਦਾਂ ਦਿਲ ਛੱਡਿਆ ਥੋੜੀ ਗੱਲ ਬਣਨੀ ਆ। ਜੇ ਤੁਸੀਂ ਏਦਾਂ ਦਿਲ ਛੱਡਤਾ ਤੇ ਮੇਰਾ ਕੀ ਬਣੂਗਾ? ਉਹ ਗਾੜੀ ਚੱਪਾਂਗੇ ਜਿੰਨਾ ਮੁੰਡਾ ਵਾ, ਜੇ ਉਹਨੂੰ ਪਤਾ ਲੱਗ ਗਿਆ ਤੇ ਫਿਰ ਆਪਾਂ ਕੀ ਕਰਾਂਗੇ?
ਚੱਲ ਪਾਣੀ ਦਾ ਗਲਾਸ ਲਿਆ ਦੇ ਮੈਨੂੰ, ਜਾ ਜਾ ਜਾ।
ਮੈਂ ਲਿਆਉਣੀ ਆ ਪਾਣੀ, ਕੋਈ ਨਹੀਂ, ਤੁਸੀਂ ਲੰਮੇ ਪੈ ਜਾਓ। ਹੱਦ ਹੋ ਗਈ ਆ ਕਿਤੇ।
ਦਲਜੀਤ, ਕੀ ਕਰੀ ਜਾਨੀ ਆ?
ਕੁਛ ਨਹੀਂ, ਬਸ ਮੈਂ ਚਾਦਰ ਵਿਛਾ ਕੇ ਹਟੀ ਤੇ ਮੈਂ ਸਰਾਣੇ ਰਹਿ ਗਏ ਚੜਾਉਣ ਵਾਲੇ, ਮੈਂ ਚੜਾਈ ਦਵਾਂ।
ਅੱਛਾ।
ਹੋਰ ਛੱਡ ਆਏ ਭਾਜੀ ਨੂੰ?
ਹਾਂ, ਛੱਡ ਆਇਆ ਵਾਂ।
ਕਹਿੰਦੇ ਤੇ ਨਹੀਂ ਭਾਜੀ ਕੁਛ?
ਉਹ ਨਹੀਂ ਨਹੀਂ ਦੇਣੇ, ਭੂਆ ਨੇ ਤੇ ਆ ਵੇਖ ਲਾ, ਆ ਜਾਂਦੇ ਜਾਂਦੇ ਚੈੱਕ ਦੇ ਗਈ ਉਹ।
ਲੈ ਇਹ ਕਾਹਤੋਂ ਦੇ ਗਏ ਆ?
ਉਹ ਸ਼ਦੈਣੇ ਕਹਿੰਦੇ ਤੁਹਾਡਾ ਮੁੱਲ ਪੈ ਗਿਆ ਕੋਠੀ ਦਾ, ਤੇ ਤੁਸੀਂ ਇਹ ਦੇ ਦਿਓ ਉਹਨਾਂ ਨੂੰ ਛੇ ਲੱਖ ਰੁਪਈਆ।
ਅੱਛਾ। ਚੱਲ ਚੰਗਾ ਸਗੋਂ, ਚੱਲ ਆਪਾਂ ਭਾਜੀ ਦੇ ਮੋੜ ਹੀ ਦੇਣੇ, ਕਿਹੜਾ ਭਾਜੀ ਨੇ ਰੱਖ ਲੈਣੇ ਆ।
ਨਹੀਂ, ਉਹ ਤੇ ਮੋੜਨੇ ਹੁਣ, ਮਿਹਨਤ ਮੈਨੂੰ ਜ਼ਿਆਦਾ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਆਪੇ ਦੇ।
ਚਲੋ ਇਹ ਕਿ ਕੰਮ ਚੰਗਾ ਹੋ ਗਿਆ ਵਾ।
ਨਹੀਂ ਨਹੀਂ, ਇੰਨਾ ਸ਼ੁਕਰ ਭੂਆ ਜੀ ਬਥੇਰਾ, ਜਿੰਨਾ ਭੂਆ ਜੀ ਸਾਡੇ ਕਰ ਗਏ ਆ ਨਾ, ਇੰਨਾ ਕਿਸੇ ਨੇ ਨਹੀਂ ਕਰਨਾ ਸਾਡਾ।
ਕਰਨਾ ਇੰਨਾ ਕੋਈ ਸੁਪਨੇ 'ਚ ਨਹੀਂ ਕਰਦਾ ਸ਼ਦੈਣੇ।
ਨਾ ਆ ਵੇਖ ਲਓ, ਤੁਹਾਡਾ ਭਰਾ ਤੇ ਹੈ ਹੀ ਆ ਨਾ। ਕਦੀ ਪੁੱਛਿਆ ਤੁਹਾਨੂੰ ਵੀ ਤੁਹਾਨੂੰ ਕਿਸੇ ਦੀ ਲੋੜ ਹੈਗੀ ਕਿਸੇ ਚੀਜ਼ ਦੀ?
ਭੂਆ ਤੁਹਾਨੂੰ ਰੱਬ ਬਣ ਕੇ ਟੱਕਰੀ ਆ, ਤੇ ਮੈਂ ਤਾਂ ਨਾ ਭੂਆ ਦਾ ਦੇਣ ਮੈਂ ਸਾਰੀ ਉਮਰ ਨਹੀਂ ਦੇ ਸਕਦਾ।
ਸਹੀ ਗੱਲ ਆ। ਨਹੀਂ ਨਹੀਂ, ਭੂਆ ਨੇ ਮਾਪਿਓ ਵਰਗਾ ਸਾਥ ਨਿਭਾਤਾ ਤੁਹਾਡਾ।
ਨਹੀਂ ਤੇ ਮੈਂ ਏਡੀ ਛੇਤੀ ਛੇ ਲੱਖ ਰੁਪਇਆ ਕਿੱਥੋਂ ਦੇ ਦੇਣਾ ਸੀ?
ਸਹੀ ਗੱਲ।
ਠੀਕ ਆ, ਮੁੰਡੇ ਆਪਣੇ ਲੈ ਕੇ ਵਿਚਾਰੇ ਨੂੰ ਉਹ ਹਵੇਲੀ ਵੜਿਆ ਸੀ।
ਚੱਲ ਚੰਗਾ ਭੂਆ ਨੂੰ ਘਰ ਵਾੜ ਗਏ ਆ, ਚੱਲ ਉੱਥੇ ਮੱਛਰਾਂ ਤੋਂ ਤੇ ਬਚੇ ਆ ਨਾ।
ਪਰ ਇਹ ਗੱਲ ਹੀ ਉਹ ਦਲਜੀਤ, ਚੈੱਕ ਤੇ ਆਪਾਂ ਮੈਂ ਦੇ ਦੇਣਾ ਹੁਣੇ ਹੀ, ਆਪਾਂ ਕੋਲ ਰੱਖ ਕੇ ਕੀ ਕਰਨਾ ਵਾ ਹੈ?
ਹੁਣੇ ਦੇ ਦੋ। ਨਹੀਂ ਨਹੀਂ, ਤੁਸੀਂ ਦੇ ਦੋ, ਐਵੇਂ ਇੱਧਰ ਉੱਧਰ ਹੋ ਗਿਆ, ਬਾਅਦ ਚੋਂ ਅਸੀਂ ਕਿੱਥੋਂ ਭਰਨੇ ਇੰਨੇ ਪੈਸੇ।
ਤੇ ਪਰ ਇਹ ਗੱਲ ਹੀ ਉਹ ਵੀ ਮੂੰਹ ਨਹੀਂ ਕੁਛ ਕਹਿਣਾ, ਠੀਕ ਆ?
ਨਹੀਂ ਨਹੀਂ, ਤੁਸੀਂ ਫੜਾਓ, ਮੈਂ ਨਹੀਂ ਜਾਂਦੀ।
ਜਿੰਨਾ ਟਾਈਮ ਉਹਨਾਂ ਨੇ ਲਾਉਣਾ ਵਾ ਉਹ ਲਾ ਲੈਣਾ, ਜਿੰਨਾ ਚਿਰ ਬਣਦਾ ਨਹੀਂ ਤੇਰੇ ਮੂੰਹੋਂ ਕੋਈ ਗੱਲ ਨਹੀਂ ਨਿਕਲਣੀ ਚਾਹੀਦੀ।
ਨਹੀਂ ਨਹੀਂ, ਮੈਂ ਨਹੀਂ ਕੁਛ ਕਹਿੰਦੀ।
ਤੇ ਬਾਕੀ ਆ ਕਿ ਕੋਸ਼ਿਸ਼ ਕਰਨੀ ਆ ਵੀ ਅੱਗੇ ਵਾਲਾ ਕੰਮ ਨਾ ਹੋਵੇ ਲੜਨ ਵਾਲਾ, ਠੀਕ ਆ?
ਨਹੀਂ ਨਹੀਂ ਨਹੀਂ, ਜਿੰਨ
ਚਲੋ ਭਾਬੀ ਆ, ਹੋ ਸਕਦਾ ਉਹ ਵੀ ਸਮੇਂ ਦੇ ਹਿਸਾਬ ਨਾਲ ਠੀਕ ਹੋ ਜੇ, ਹਨਾ?
ਚਲੋ ਵਾਹਿਗੁਰੂ ਮਿਹਰ ਪਾਏਗਾ ਤੇ ਚੰਗੀ ਗੱਲ ਆ।
ਮਹਾਰਾਜ ਕਿਰਪਾ ਕਰਨ ਉਹਨਾਂ ਤੇ ਵੀ।
ਚੱਲ ਤੁਸੀਂ ਏਦਾਂ ਕਰੋ ਵੀ ਤੁਸੀਂ ਵੀਰ ਜੀ ਨੂੰ ਦੇ ਹੀ ਆਓ।
ਆਹੋ, ਮੈਂ ਦੇ ਹੀ ਦਿੰਨਾ ਵਾ, ਹਨਾ?
ਹਾਂ।
ਰੱਖ ਕੇ ਕੋਲ ਕੀ ਕਰਨਾ ਵਾ?
ਨਹੀਂ ਨਹੀਂ, ਜਿਹੜਾ ਕੰਮ ਹੋ ਜਾਏ ਉਹੀ ਚੰਗਾ ਆ।
ਚੱਲ ਠੀਕ ਆ ਫਿਰ ਮੈਂ।
ਚੱਲ ਫੜਾਓ ਤੁਸੀਂ। ਸ਼ੁਕਰ ਆ ਪਰਮਾਤਮਾ ਹੀ ਵੀ ਕਿਤੇ ਘਰ ਵਾਲੇ ਹੋ ਗਏ ਆ। ਵਾਹਿਗੁਰੂ ਭੂਆ ਜੀ ਦੀ ਲੰਬੀ ਉਮਰ ਕਰੇ, ਉਹਨਾਂ ਦੀ ਕਮਾਈ 'ਚ ਵਾਧਾ ਹੀ ਪਾਵੇ।
ਭਾਬੀ, ਭਾਬੀ, ਵੀਰ ਕਿੱਥੇ ਆ?
ਹਾਂਜੀ। ਉਹ ਬਾਹਰ ਹੀ ਹੋਣੇ ਆ।
ਅੱਛਾ, ਬਾਹਰ ਆ।
ਆਹੋ।
ਤੁਸੀਂ ਵੀ ਆਇਓ ਇੱਕ ਮਿੰਟ ਮੇਰੇ ਨਾਲ।
ਮੈਂ ਵੀ ਆਵਾਂ?
ਹਾਂਜੀ,
ਅੱਛਾ।
ਆਇਓ ਛੇਤੀ, ਕੰਮ ਆ ਜ਼ਰੂਰੀ।
ਕੋਈ ਨਹੀਂ, ਕੋਈ ਨਹੀਂ, ਆ ਗਈ ਬਸ। ਇਹਨੇ ਕੀ ਕਹਿਣਾ ਮੈਨੂੰ? ਇਹਨੇ ਕਿਹੜਾ ਵਾਲਾ ਪਾਉਣਾ ਹੁਣ ਮੇਰੇ ਕੰਨਾਂ ਵਿੱਚ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀਰ ਕਿੱਥੇ ਆ। ਨਾਲੇ ਮੈਨੂੰ ਕਹਿੰਦਾ ਤੁਸੀਂ ਵੀ ਆਇਓ। ਕਿਤੇ ਇਹਨੂੰ ਪਤਾ ਤੇ ਨਹੀਂ ਲੱਗ ਗਿਆ ਵੀ ਕਿਤੇ ਗੁਰਜਿੰਦਰ ਦਾ ਕੰਮ ਛੁੱਟ ਗਿਆ ਹੈ? ਇਹਨੂੰ ਕਿੱਥੋਂ ਪਤਾ ਲੱਗਣਾ ਸੀਗਾ? ਚੱਲ ਮਨਾ ਜਾ ਕੇ ਵੇਹਨੀ ਆ, ਸੱਦਣ ਡਿਆ ਮੈਨੂੰ। ਬਾਕੀ ਕੰਮ ਆ ਕੇ ਬਾਅਦ ਚ ਹੀ ਕਰਦੀ ਆ, ਬਾਅਦ ਚ ਵੇਖ ਲੈਣੀ ਆਣ ਕੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨੇ ਕਹਿਣਾ ਕੀ ਆ, ਨਵੀਂ ਕਿਹੜੀ ਗੱਲ ਲੱਭੀ ਇਹਨਾਂ ਨੂੰ।
ਵੀਰ, ਕੀ ਗੱਲ ਹੋ ਗਈ ਆ? ਮੈਂ ਹੀ ਆਇਆ ਵਾਂ। ਬਾਹਰ ਹੀ ਲੰਮੇ ਪਏ ਜੇ, ਕੀ ਗੱਲ?
ਉਹ ਨਹੀਂ, ਠੰਡਾ ਹੋ ਗਿਆ ਮੌਸਮ ਹੁਣ।
ਵੀਰ, ਮੈਂ ਵੇਖਣ ਡਿਆ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਟੈਨਸ਼ਨ ਜਿਹੀ 'ਚ ਆ, ਕੀ ਗੱਲ ਆ?
ਨਹੀਂ ਨਹੀਂ, ਉੱਦਾਂ ਮੈਂ ਠੀਕ ਨਹੀਂ ਗਾ, ਬੀ ਪੀ ਜਿਹਾ ਵੱਧਾ।
ਪੱਕੀ ਗੱਲ ਆ?
ਹਾਂ ਹਾਂ ਠੀਕ ਆ।
ਤੇ ਦਵਾਈ ਲੈਣੀ ਵਿਖਾਲ ਕੇ ਡਾਕਟਰ ਨੂੰ।
ਲਿਆਂਦੀ, ਕੋਈ ਫਰਕ ਨਹੀਂ ਪੈਣ ਡਿਆ ਦਵਾਈ ਨਾਲ।
ਅੱਛਾ,
ਹਾਂ, ਜਾਣਾ ਟੈਸਟ ਕਰਾਉਣਾ, ਕੋਈ ਹੋਰ ਨਾ ਨੁਕਸ ਹੋਵੇ ਕੋਈ।
ਤੇ ਛੁੱਟੀ ਲੈ ਲਓ ਦੋ ਤਿੰਨ ਦਿਨ ਦੀ।
ਨਹੀਂ, ਛੁੱਟੀ ਲਈ ਮੈਂ।
ਅੱਛਾ
ਗਿਆ ਸੀ ਰਸੋਈ 'ਚ ਪੁੱਛਣ ਡਿਆ ਤੁਹਾਡੇ ਵੱਲੋਂ, ਤੇ ਮੈਨੂੰ ਕਹਿੰਦਾ ਭਾਬੀ ਤੂੰ ਵੀ ਬਾਹਰ ਆ ਜਾ, ਤੇ ਮੈਂ ਆ ਗਈ।
ਅੱਛਾ,
ਅੱਛਾ ਵੀਰ, ਸੌਖੀ ਆ ਵੀਰ।
ਦਾ ਸੁੱਖ ਵਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਭੂਆ ਜੋ ਕਰਾ ਗਈ ਆ।
ਆਹੋ।
ਠੀਕ ਆ, ਉਹ ਬਾਰਾਂ ਲੱਖ ਮੁੱਲ ਪਵਾ ਗਈ ਸੀ ਹਨਾ, ਤੇ ਮੈਂ ਛੇ ਤੁਹਾਨੂੰ ਦੇਣਾ ਵਾ
ਹਾਂਜੀ।
ਆਹੋ,
ਆਹੋ ਛੇ।
ਹਨਾ।
ਹਾਂ,
ਆ ਲੈ ਵੀਰ।
ਆ ਲੈ ਫੜ ਲੈ।
ਵੀਰ, ਜੇ ਕੋਈ ਵੇਖ ਲਾ, ਜੇ ਅਜੇ ਵੀ ਦਿਲ 'ਚ ਗੱਲ ਹੈਗੀ ਤੇ ਮੈਨੂੰ ਹੁਣ ਦੱਸ ਦੇ।
ਗੱਲ ਤੇ ਕੋਈ ਨਹੀਂ ਸਣੀ, ਤੈਨੂੰ ਤਾਂ ਥੋੜਾ ਟਾਈਮ ਰੁਕਣਾ ਪੈਣਾ ਵਾ ਹਨਾ, ਏਡੀ ਛੇਤੀ ਮੇਰੇ ਕੋਲ ਇਹ ਕੰਮ ਘਰ ਨਹੀਂ ਬਣਨਾ ਜੇ।
ਵੀਰ, ਮੈਂ ਨਾ ਜਿੰਨਾ ਚਿਰ ਮਰਜੀ ਤੂੰ ਸਦਾ ਹੀ ਮੇਰੇ ਕੋਲ ਰੁਕ, ਮੇਰੀ ਤੇ ਆਹ ਦਿਲੀ ਖੁਆਇਸ਼ ਵਾ।
ਤੇਰੀ ਤੇ ਦਿਲੀ ਖੁਆਇਸ਼ ਹੈਗੀ ਆ, ਪਰ ਤੇਰੇ ਨਾਲ ਦੀ ਨਾ ਨਾ ਕਹੇ ਵੀ ਜਿੱਥੋਂ ਅਸੀਂ ਆਏ ਹੁਣ ਤੁਸੀਂ ਚੱਲੋ ਉੱਥੇ।
ਭਾਬੀ, ਜੇ ਮੇਰੇ ਨਾਲ ਦੀ ਕੋਈ ਬੋਲ ਜੂਗੀ ਨਾ, ਤੇ ਇੱਥੇ ਨੀਵੇਂ ਥਾਂ ਭਾਲਦੀ ਮੈਨੂੰ।
ਚੱਲ ਕੋਈ ਨਹੀਂ ਆ, ਵੇਖ ਲਾਂਗੇ, ਟਾਈਮ ਉਹ ਵੀ ਆ ਹੀ ਜਾਣਾ ਵਾ।
ਐ
ਤੇ ਨਾਲੇ ਇੱਕ ਗੱਲ ਹੋ ਰਹੀ ਓ, ਮੈਂ ਨੀ ਗਾ ਠੀਕ, ਤੇ ਸੈਰਸ ਨੂੰ ਲੈ ਕੇ ਨਾਲ ਤੇ ਝੋਨਾ ਵਢਾ ਲਿਓ, ਮੇਰੇ ਕੋਲ ਨਹੀਂ ਪੈਲੀ ਐਤਕਾਂ ਜਾਇਆ ਜਾਣਾ।
ਹੂੰ ਹੂੰ ਕੋਈ ਨਾ ਵੀਰ, ਤੂੰ ਰੈਸਟ ਕਰ, ਮੈਂ ਹੈਗਾ ਵਾ ਨਾ, ਮੈਂ ਕਰਾ ਲੂੰਗਾ ਆਪੇ। ਠੀਕ ਆ, ਤੇ ਦਵਾਈ ਲਿਆਓ ਖਾਲ ਕੇ ਕੋਈ ਚੰਗੇ ਡਾਕਟਰ ਕੋਲ।
ਹਾਂ ਠੀਕ ਆ। ਨਹੀਂ, ਮੈਂ ਲੈਣਾ ਦਵਾਈ ਉਹਦੀ, ਜਾਨਾ ਜਾਨਾ।
ਕਿਉਂ ਭਾਬੀ?
ਆਹੋ, ਨਹੀਂ ਮੈਂ ਤੇ ਆਪ ਕਹਿਣ ਡਈ ਸਵੇਰ ਦੀ ਵੀ ਲਾਓ ਦਵਾਈ ਲਿਆਓ, ਏਦਾਂ ਪਿਆ ਥੋੜੀ ਸਰਨਾ ਵਾ।
ਤੇ ਜੇ ਕੋਈ ਮੁਸ਼ਕਲ ਆ ਤੇ ਤਾਂ ਵੀ ਦੱਸੋ।
ਨਹੀਂ ਨਹੀਂ ਨਹੀਂ, ਮੁਸ਼ਕਿਲ ਨਹੀਂ ਕੋਈ, ਠੀਕ ਆ ਸਾਰਾ ਕੁਝ ਠੀਕ ਆ।
ਚਲੋ ਠੀਕ ਆ ਫਿਰ, ਕਰੋ ਤੁਸੀਂ ਰੈਸਟ।
ਕੋਈ ਗੱਲ ਨਹੀਂ, ਜਿਹੜਾ ਕੋਈ ਸਮਾਨ ਸਮੂਨ ਲਿਆਉਣਾ ਹੁੰਦਾ ਸੈਰਸ ਨੂੰ ਲੈ ਜਾ ਕਰ ਨਾਲ, ਚੰਗਾ।
ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ, ਕੰਮ ਜਿਹੜਾ ਉਹ ਮੈਨੂੰ ਦੱਸ ਦਿਓ। ਠੀਕ ਆ, ਆ ਮੈਂ ਆਪੇ ਵੇਖ ਲੂੰਗਾ।
ਚੱਲ ਠੀਕ ਹੈ ਠੀਕ ਹੈ। ਚੱਲ ਆ ਹੁਣ
ਗੁਰਜਿੰਦਰ, ਆ ਛੇ ਲੱਖ ਦਾ ਚੈੱਕ ਇਹਦੇ ਕੋਲ ਕਿੱਥੋਂ ਆਇਆ? ਮੈਨੂੰ ਤੇ ਇਹ ਨੀ ਸਮਝ ਆਉਣ ਡਈ।
ਤੂੰ ਹਾਂ ਗੱਲ ਛੱਡ, ਸਾਡਾ ਹੁਣ ਕੰਮ ਸਰ ਜੂਗਾ ਥੋੜਾ ਬਹੁਤਾ।
ਹੈਂ, ਕੰਮ ਸਾਡਾ ਕਿੱਦਾਂ ਸਰ ਜੂਗਾ?
ਆਹੋ, ਆ ਦੇਣੇ ਪੈਣੇ ਹਰੇ।
ਹੈਂ, ਆਹ ਤੇ ਮੈਂ ਸੋਚਿਆ ਸੀ ਵੀ ਚੱਲ ਛੇ ਇੱਧਰੋਂ ਆ ਜਾਣਾ ਵਾ, ਥੋੜਾ ਬਹੁਤਾ ਘਰੋਂ ਪਾਵਾਂਗੇ ਤੇ ਆਪਣਾ ਨਵਾਂ ਘਰ ਖੜਾ ਕਰ ਲਾਂਗੇ। ਤਾਂ ਅਸੀਂ ਕਿੱਥੇ ਜਾਵਾਂਗੇ, ਕਿਹੜੇ ਖੂਹ 'ਚ ਪਾਵਾਂਗੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਤਾਂ ਅਗਲਾ ਚੈੱਕ ਕੱਟ ਕੇ ਫੜਾ ਗਿਆ ਵਾ।
ਚੱਲ ਗਾਂਹ ਦੀ ਗਾਂਹ ਵੇਖੀ ਜਾਊਗੀ।
ਹੋਰ ਦੱਸ ਦੇਣ ਵਾ ਤੇ ਉਹ ਨਾਲ ਦੀ ਨੇ ਰੌਲਾ ਪਾ ਦੇਣਾ ਵਾ ਵੀ ਨਿਕਲੋ ਇੱਥੋਂ, ਨਿਕਲੋ ਇੱਥੋਂ, ਕਿੱਧਰ ਨੂੰ ਜਾਵਾਂਗੇ?
ਤੂੰ ਹਾਂ ਛੱਡ, ਮੈਨੂੰ ਤਾਂ ਆਪਣਾ ਘਰ ਜੇਲ੍ਹ ਲੱਗਣ ਡਿਆ ਉੱਥੇ ਹੁਣ। ਮੈਨੂੰ ਨਹੀਂ ਲੱਗਦਾ ਇੱਥੇ ਮੈਂ ਰਹੂੰਗਾ ਦੋ ਥੋੜੇ ਦਿਨ। ਜੇ ਨਾ ਦਿੱਤੇ ਨਾ ਇਹਨੂੰ ਪੈਸੇ ਟਾਈਮ ਨਾਲ ਤੇ ਮੈਨੂੰ ਚੁੱਕ ਕੇ ਲੈ ਜਾਣਾ ਉਹਨਾਂ ਨੇ।
ਨਾ
ਮੈਂ ਤਾਂ ਅੱਗੇ ਡਰ ਗਿਆ ਜਦੋਂ ਆਇਆ, ਮੈਨੂੰ ਮੈਂ ਕਿਹਾ ਕਿਤੇ ਪੁਲਿਸ ਨਹੀਂ ਆ ਗਈ ਕਿਤੇ ਜਾਪਦੀ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਤੇ ਪਹਿਲਾਂ ਇਹੋ ਜਿਹਾ ਕੰਮ ਕਰਨ ਨੂੰ ਸੋਚਣਾ ਸੀ ਨਾ ਕਿ ਮੈਂ ਕੀ ਕਰਨ ਲੱਗਾ ਵਾਂ।
ਮੇਰਾ ਹੋਰ ਦਿਮਾਗ ਨਾ ਖਰਾਬ ਕਰ, ਚੰਗਾ ਜਾ ਆਪਣਾ ਕੰਮ ਕਰ ਜਾ ਕੇ।
ਆਹ ਆ ਮੇਰੇ ਗੱਲ ਤੇ ਬਥੇਰਾ ਪੈਣਾ ਆਉਂਦਾ ਵਾ, ਤੇ ਹਾਂ ਓਦਾਂ ਮੂੰਹ ਬਣਾ ਕੇ ਬੈਠੇ ਜੇ, ਕਦੀ ਕਿਤੇ ਪੈਂਦੇ ਜੇ, ਕਦੀ ਕਿਤੇ ਪੈਂਦੇ ਜੇ, ਤੇ ਜਿਹੜੇ ਘਰ ਵਾ ਉਹ ਨਿਆਣੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ।
ਜਿੰਨਾ ਚਿਰ ਗੱਲ ਕਿਸੇ ਪਾਸੇ ਨਹੀਂ ਲੱਗਦੀ, ਉਨਾ ਚਿਰ ਮੈਂ ਇੱਦਾਂ ਰਹਿਣਾ ਵਾ। ਮੈਨੂੰ ਨਹੀਂ ਪਸੰਦ।
ਐਦਾਂ ਹੁਣ ਕੀ ਕਰਨਾ ਵਾ?
ਇਹਨੂੰ ਫੜਾ, ਮੈਂ ਜਾਊਂਗਾ ਬੈਂਕ 'ਚ ਕਢਾ ਕੇ ਲਿਆਊਂ ਪੈਸੇ ਕਿ ਹੁਣ।
ਆਹੋ ਹੁਣ ਕਢਾ ਕੇ ਦਾ ਉਹਦਾ ਪਾ ਦੇ ਲੋਕਾਂ ਦੇ ਖੂਹ ਜੇ ਵੀ। ਆਪਣੇ ਜੋਗਾ ਨੀ ਕੁਛ ਛੱਡਣਾ। ਜਿਹੜੀ ਕਮਾਈ ਕੀਤੀ ਆ ਨਾ, ਚਾਰ ਪੈਸੇ ਕਮਾਏ ਆ, ਉਹ ਸਭ ਕੁਛ ਸੁੱਟ ਦੇ ਇਦਾਂ ਹੀ, ਸਾਨੂੰ ਸੜਕ ਤੇ ਲੈ ਜੀ।
ਤੇ ਮੈਂ ਕਿਹੜੇ ਮਹਿਲਾਂ 'ਚ ਰਹਿਣਾ ਵਾ, ਮੈਨੂੰ ਤਾਂ ਆਪਣਾ ਡਰ ਆਉਣ ਡਿਆ ਵਾ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਐਡਾ ਸੋਹਣਾ ਘਰ ਛੱਡ ਕੇ ਆਪਾਂ ਕਿੱਥੇ ਜਾਵਾਂਗੇ, ਕਿੱਥੇ ਰਵਾਂਗੇ। ਮੈਂ ਤਾਂ ਸੋਚਿਆ ਸੀਗਾ ਵੀ ਚੱਲ ਹੁਣ ਜੇ ਘਰ ਬਣਾਵਾਂਗੇ ਤੇ ਇਹ ਤੋਂ ਵੀ ਸੋਹਣਾ ਬਣਾਵਾਂਗੇ, ਜ਼ਿਆਦਾ ਕਮਰੇ ਬਣਾਵਾਂਗੇ ਤੇ ਫਿਰ ਗੱਲ ਬਣਨੀ ਆ। ਹੈਂ ਤੇ ਤੁਸੀਂ ਤਾਂ ਧਰਿਆ ਧਰਾਇਆ ਰਹਿਣ ਤਾਂ ਸਭ ਕੁਛ ਹੀ। ਪਤਾ ਨੀ ਕੀ ਕਰਦੇ ਰਹੇ ਜੇ ਨੌਕਰੀ ਕਰਦੇ, ਜੋ ਤਨਖਾਹ ਚੰਗੀ ਮਿਲਦੀ ਤੇ ਕੀ ਲੋੜ ਹੀ ਪੁੱਠੇ ਫਾਹ ਲੈਣ ਦੀ।
ਉਹ ਬੰਦਾ ਗਾਂਹ ਦੀ ਸੋਚਦਾ ਵਾ, ਮੈਨੂੰ ਕੀ ਪਤਾ ਆਹ ਪੰਗਾ ਪੈਣਾ ਵਾ।
ਐਡੀ ਐਡੀ ਛਾਲ ਨੀ ਨਾ ਮਾਰਨੀ ਚਾਹੀਦੀ। ਹੁਣ ਡਿੱਗ ਪਏ ਨਾ ਖੂਹ ਦੇ ਵਿੱਚ ਸਿੱਧੇ, ਤਾਂ ਨਿਕਲਣ ਵਾਸਤੇ ਰਾਹ ਲੱਭਣ ਡਿਆ, ਕਿਸੇ ਨੇ ਬਾਂਹ ਨੀ ਫੜਨੀ।
ਮੇਰੀ ਕਿਸਮਤ ਏਦਾਂ ਦੀ ਆ, ਲੋਕਾਂ ਕਈ ਕੁਛ ਬਣਾ ਲਿਆ ਇਹੋ ਜਿਹੇ ਕੰਮ ਕਰਕੇ, ਮੈਂ ਫੇਰ ਉੱਥੇ ਮੂੰਹ ਤੇ ਮੂੰਹ ਡਿੱਗ ਪਿਆ ਵਾਂ।
ਉਹ ਲੋਕੀ ਚਲਾਕ ਹੁੰਦੇ ਆ, ਤੁਹਾਡੇ ਵਰਗੇ ਥੋੜੀ ਹੁੰਦੇ ਆ। ਮੂੰਹ ਮੂੰਹ ਡਿੱਗ ਪਏ, ਜਿਹੜਾ ਹੈਗਾ ਕੋਲ ਤੁਸੀਂ ਤਾਂ ਉਹ ਵੀ ਗਵਾਤਾ।
ਹੁਣ ਮੈਨੂੰ ਮੁੰਡੇ ਦੀ ਟੈਨਸ਼ਨ ਵਾ, ਆ ਜਿਹੜੇ ਪੈਸੇ ਰੱਖੇ ਸੀ ਮੈਂ ਸੈੱਟ ਕਰਾਂਗੇ ਤੇ ਹੁਣ ਕੀ ਬਣੂ ਮੁੰਡੇ ਦਾ।
ਸੜਕ ਤੇ ਆ ਗਏ ਆ, ਗੱਲ ਕਾਹਦੀ ਆ? ਤੇ ਜੇ ਕਿਸੇ ਨੂੰ ਪਤਾ ਲੱਗਾ ਨਾ ਤੇ ਨਿਕਲ ਜਲੂਸ ਜਾਣਾ ਸਾਡਾ, ਵੇਖਿਓ ਹਾਂ, ਤੇ ਉਹਨਾਂ ਦੀ ਚੜ ਮਰ ਜਾਣੀ ਸ਼ਰੀਕਾਂ ਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਾਂਗੇ।
ਤੈਨੂੰ ਫੇਰ ਸ਼ਰੀਕ ਸ਼ਰੀਕ ਸ਼ਰੀਕ, ਚੁੱਪ ਕਰਕੇ ਬਹਿ ਜਾ ਚੰਗਾ।
ਚੁੱਪ ਕੀਤੀ ਆ ਮੈਂ, ਇੱਕ ਤੂੰ ਉਹਨਾਂ ਖਾ ਲਿਆ ਤੇ ਦੂਜਾ ਰਹਿੰਦਾ ਖੁਦਾ ਤੂੰ ਖਾ ਲਿਆ ਮੈਨੂੰ।
ਆਹ ਉਹ ਕਹਿ ਕੇ ਗਿਆ ਜਿੰਨਾ ਚਿਰ ਮਰਜ਼ੀ ਰਹੋ ਜੇ ਤੂੰ।
ਆਹੋ ਜਿਹੜਾ ਏਦਾਂ ਕਹਿੰਦੇ ਹੁੰਦੇ ਆ, ਰਹਿ ਲਓ ਜਿੰਨਾ ਚਿਰ ਮਰਜ਼ੀ।
ਰੱਬਾ ਇੱਕ ਵਾਰੀ ਮੈਨੂੰ ਬਚਾ ਦੇ, ਬਸ ਇੱਕ ਵਾਰੀ ਨਾ ਮੈਨੂੰ ਬਚਾ ਦੇ ਰੱਬਾ, ਇੱਕ ਵਾਰੀ ਬਚਾ ਦੇ।
ਇੱਕ ਤੇ ਆਣਾ ਗੁਰਜਿੰਦਰ ਵਾ ਨਾ, ਆਪਣਾ ਤੇ ਇਹਨੇ ਮੂੰਹ ਇੰਨਾ ਕੁ ਜਿੰਨਾ ਕੀਤਾ ਵਾ ਤੇ ਦੂਜੇ ਨੂੰ ਡਰਾ ਡਰਾ ਕੇ ਨਾ ਬੁਰਾ ਹਾਲ ਕਰੀ ਜਾਂਦਾ ਐਵੇਂ। ਮੈਨੂੰ ਪਤਾ ਵਾ ਕਿ ਐਡੀ ਛੇਤੀ ਨਾ ਸਾਡੇ ਪੈਰਾਂ ਥੱਲੋਂ ਜ਼ਮੀਨ ਖਿਸਕਣੀ। ਹੱਦ ਹੀ ਹੋ ਗਈ ਇਹਦੇ ਵਾਲੀ। ਚੱਲ ਹੋ ਹੀ ਜਾਂਦੀ ਉਹਨੇ ਇੱਕ ਹੀ ਹੋ ਗਈ ਹੋ ਗਈ ਕੋਈ ਤੇ ਕੋਈ ਨਹੀਂ ਆ, ਐਡੀ ਛੇਤੀ ਨਹੀਂ ਡਿੱਗਦੇ ਆਪਾਂ। ਹੌਸਲਾ ਵਾ ਮੇਰੇ ਵਿੱਚ ਬਥੇਰਾ ਤੇ ਮੈਨੂੰ ਪਤਾ ਵਾ ਕਿ ਆਹ ਕੰਮ ਜਿਹੜਾ ਕਦੀ ਵੀ ਨੀ ਹੋਣਾ ਸਾਡੇ ਨਾਲ। ਐਡੀ ਗੱਲ ਨਹੀਂ ਆ ਕਿ ਐਡੀ ਛੇਤੀ ਡਿੱਗ ਪਾਂਗੇ, ਕੋਈ ਗੱਲ ਨਹੀਂ ਆ। ਆ ਗੁਰਜਿੰਦਰ ਝੱਟ ਹੀ ਦਿਲ ਸੁੱਟ ਲੈਂਦੇ ਆ, ਆ ਮੈਂ ਨੀ ਸੁੱਟਣ ਲੱਗੀ ਏਡੀ ਛੇਤੀ ਦਿਲ। ਬਥੇਰਾ ਕੁਛ ਦਿੱਤਾ ਮਾਲਕ ਨੇ ਸਾਨੂੰ, ਵੇਖੀ ਤੇ ਸਹੀ ਹਾਂ, ਇਹ ਚ ਬਰਕਤਾਂ ਪੈਣੀਆਂ ਵਾ, ਹੋਰ ਆ ਜਾਣਾ ਵਾ।
ਉਹ ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਆ ਕੋਈ ਨੀ, ਗੱਲਾਂ ਕਾਹਦੀਆਂ ਕਰਨੀਆਂ ਮੈਂ ਪੁੱਤ, ਓਦਾਂ ਹੀ ਬਸ ਵਿਹਲੀ ਬੈਠੀ ਸੀਗੀ।
ਹਾਂ।
ਤੂੰ ਦੱਸ ਕਿੱਥੋਂ ਆਇਆ?
ਅੱਛਾ, ਉਹ ਮੈਂ ਕੁਛ ਨਹੀਂ, ਮੈਂ ਬੰਬੀ ਤੇ ਫੇਰਾ ਮਾਰਨ ਗਿਆ ਸੀ ਤੇ ਝੋਨੇ ਪੱਕ ਗਏ ਆ।
ਅੱਛਾ ਅੱਛਾ, ਹੋ ਗਏ ਵਧੀਆ?
ਆਹੋ, ਤੇ ਮੈਂ ਕਿਹਾ ਚਾਚੇ ਨੂੰ ਕਹਾਂ ਤੇ ਨਾਲ ਵਢਾ ਲਈਏ ਫਿਰ ਕੱਲ ਨੂੰ ਬੰਦੇ ਲੱਗ ਗਏ ਨਾ।
ਆਹੋ ਆਹੋ, ਕਿ ਵਢਾ ਲਓ, ਮੀਂਹ ਕਣ ਦਾ ਪਤਾ ਨਹੀਂ ਹੁੰਦਾ ਪੁੱਤ।
ਆਹੋ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਮੈਂ ਐਡਾ ਜਵਾਨ ਹੋ ਗਿਆ ਵਾਂ ਤੇ ਮੈਂ ਕੀ ਤੁਹਾਡੇ ਕੋਲ ਕੋਈ ਚੀਜ਼ ਨਹੀਂ ਮੰਗੀ।
ਹਾਂ ਹਾਂ, ਤੇ ਦੱਸ ਕੀ ਲੈਣਾ ਮੇਰੇ ਪੁੱਤ ਨੇ?
ਠੀਕ ਹੈ ਨਾ? ਤੇ ਐਤਕੀ ਝੋਨੇ ਤੋਂ ਦੀਵਾਲੀ ਆਉਣ ਵਾਲੀ ਆ ਤੇ ਮੈਨੂੰ ਬੁਲਟ ਲੈ ਕੇ ਦਿਓ ਨਵਾਂ।
ਹਾਂ ਹਾਂ, ਲੈ ਦੱਸ, ਬੁਲਟ ਦੀ ਗੱਲ ਕਰਨ ਡਿਆ ਵਾ, ਇਹ ਕਿਹੜੀ ਗੱਲ ਵਾ?
ਆਹ
ਆ ਝੋਨਾ ਜਾ ਲੈਂਦੇ ਮੰਡੀ ਤੇ ਪੈਸੇ ਆ ਲੈਣ ਦੇ, ਤੇ ਆ ਦਸਾਂ ਦਿਨਾਂ ਦੀ ਗੱਲ ਹੀ ਉਹ ਸਾਰੀ, ਤੇ ਮੈਂ ਆਪਣੇ ਪੁੱਤ ਨੂੰ ਬੁਲਟ ਕਢਾਉਣਾ ਵਾ, ਇਹ ਕਿਹੜੀ ਗੱਲ ਵਾ? ਤੂੰ ਵੀ ਐਵੇਂ ਉਦਾਸ ਜਿਹਾ ਹੋਇਆ ਫਿਰਨ ਡਿਆ ਵਾ।
ਬੁੱਕ ਕਰਾ ਦਈਏ ਫਿਰ ਹੁਣੇ ਹੀ।
ਉਹ ਕੋਈ ਗੱਲ ਨਹੀਂ ਆ, ਪਹਿਲਾਂ ਪੈਸੇ ਹੱਥਾਂ ਲੈਣ ਦੇ ਨਾ, ਤੇ ਹਿਸਾਬ ਕਿਤਾਬ ਲਾ ਕੇ ਤੇ ਫਿਰ ਬੁੱਕ ਵੀ ਹੋ ਜਾਊਗਾ।
ਤੇ ਪੈਸੇ ਹੱਥ 'ਚ ਹੀ ਤੁਹਾਡੇ, ਪੈਸੇ ਕਿੱਥੇ ਚਲ ਗਏ ਆ?
ਆ ਚੱਲ ਕੋਈ ਨਹੀਂ ਆ, ਮੈਂ ਕਰ ਲੈਣੀ ਸਲਾਹ ਤੇਰੇ ਪਿਓ ਨਾਲ ਵੀ ਉਹ ਕੀ ਆਂਦੇ ਆ।
ਆਹੋ ਆਹੋ, ਡੈਡੀ ਨਾ ਨੁਕਰ ਕਰੂਗਾ ਤੇ ਮਨਾ ਲਿਓ ਆਪਣੇ ਹਿਸਾਬ ਨਾਲ।
ਹੈਂ, ਤੇ ਕੋਈ ਨਹੀਂ ਆ, ਹੌਸਲਾ ਵੇ, ਕੋਈ ਗੱਲ ਨਹੀਂ ਆ।
ਆਹੋ।
ਤੈਨੂੰ ਜਦੋਂ ਮੈਂ ਕਹਿਤਾ ਵਾ ਤੈਨੂੰ ਬੁਲਟ ਚਾਹੀਦਾ ਵਾ ਨਾ, ਤੇ ਤੈਨੂੰ ਤੇਰੀ ਬੁਲਟ ਮਾਂ ਦਵਾਊਗੀ, ਠੀਕ ਵਾ ਨਾ?
ਆਹੋ। ਠੀਕ ਆ।
ਤੂੰ ਨਾ ਟੈਨਸ਼ਨ ਲੈ। ਮੈਨੂੰ ਪਤਾ ਵਾ ਜਦੋਂ ਪੁੱਤ ਜਵਾਨ ਹੋਏ ਹੁੰਦੇ ਆ ਨਾ, ਜੀ ਕਰਦਾ ਵਾ ਬੁਲਟਾ ਬਾਲਟਾ ਤੇ ਘੁੰਮਣ ਵਾਸਤੇ।
ਆਹੋ। ਐਰ ਕੀ ਬੁਲਟ ਲਿਆ, ਅਗਲੇ ਸਾਲ ਗੱਡੀ ਨਵੀਂ ਲਵਾਂਗੇ, ਠੀਕ ਆ।
ਚੱਲ ਕੋਈ ਗੱਲ ਨਹੀਂ, ਬਾਬਾ ਸੁੱਖ ਰੱਖੇ, ਗੱਡੀ ਵੀ ਲੈ ਲਾਂਗੇ, ਪਹਿਲਾਂ ਤੇਰਾ ਬੁਲਟ ਕਢਾ ਕੇ ਦੇਵਾਂਗੇ ਨਵਾਂ, ਠੀਕ ਵਾ?
ਆਹੋ। ਬੁਲਟ ਦੇ ਪਿੰਡ 'ਚ ਗੇੜੀਆਂ ਮਾਰੀ ਯਾਰਾ ਲੈ ਕੇ।
ਤੈਨੂੰ ਮੈਂ ਮਰਾਉਂ ਗੇੜੀਆਂ ਬੁਲਟ ਤੇ।
ਆਹ ਗੇੜੀਆਂ ਮਾਰਨੀਆਂ ਵਾ, ਸ਼ਾਮੀ ਘੜੀ ਫਿਰ ਤੁਰ ਆਏ ਮਸਾ ਜਾ ਕੇ, ਹੋਰ ਕਰਨਾ ਵਾ।
ਆਹੋ ਤੈਨੂੰ ਜੇ ਚੱਲ ਇੱਕ ਦੋ ਚੱਕਰ ਲਾ ਲਿਆ ਤੇ ਭਾਰੇ ਵੀ ਜ਼ਿਆਦਾ ਨਹੀਂ ਫਿਰਨ ਦੇਣਾ।
ਹੋਰ। ਉਹ ਨਹੀਂ ਨਹੀਂ, ਜ਼ਿਆਦਾ ਅੱਗੇ ਕਿੱਥੇ ਮੈਂ ਫਿਰਦਾ ਵਾਂ।
ਹਾਂ ਹਾਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਬੁਲਟ ਕਢਾ ਦਾਂਗੇ ਤੈਨੂੰ, ਬੁਲਟ ਦੀ ਕਿਹੜੀ ਗੱਲ ਵਾ।
ਆਹੋ। ਤੇ ਕਰਕੇ ਡੈਡੀ ਨਾਲ ਗੱਲ ਨਾ ਤੇ ਮੈਨੂੰ ਛੇਤੀ ਦੱਸਿਓ ਕੀ ਜਾਂਦੇ ਆ।
ਹਾਂ ਕੋਈ ਗੱਲ ਨਹੀਂ ਆ, ਕਰਵਾ ਲੈਨੇ ਆ ਬੁੱਕ।
ਤੇ ਦਸਾਂ ਦਿਨਾਂ 'ਚ ਲਿਆਉਣਾ ਵਾ ਹੁਣ।
ਵੇ ਮੈਂ ਕਿਹਾ ਝੋਨਾ ਮੰਡੀ ਜਾ ਲੈਣ ਦੇ ਬਸ, ਕੋਈ ਗੱਲ ਨਹੀਂ ਆ, ਬੁਲਟ ਆ ਜਾਊਗਾ, ਬੁਲਟ ਵਾਲੀ ਕਿਹੜੀ ਗੱਲ ਵਾ।
ਆਹੋ। ਠੀਕ ਆ, ਚਲੋ ਠੀਕ ਆ, ਫਿਰ ਮੈਂ ਚਾਚੇ ਨੂੰ ਜਾ ਕੇ ਕਹਾਂ ਵੀ ਝੋਨਾ ਪੱਕ ਗਿਆ ਵਾ ਤੇ ਵਢਾ ਲਈਏ।
ਚੰਗਾ ਚੰਗਾ, ਆਹ ਕਰ ਲਾ ਸਲਾਹ। ਆਹ ਨਹੀਂ ਧਿਆਨ ਰੱਖੀ ਪੂਰਾ, ਨਾਲ ਹੋ ਕੇ ਸਾਰਾ ਕੰਮ ਕਰਵਾਈਦਾ ਹੁੰਦਾ ਵਾ।
ਹਾਂ। ਉਹ ਧਿਆਨ ਵਾ। ਕੋਈ ਨਹੀਂ ਕੋਈ ਨਹੀਂ।
ਆਹ ਹੁਣ ਤੂੰ ਨਿਆਣਾ ਥੋੜੀ ਆ, ਸਿਆਣਾ ਬਿਆਣਾ ਹੋਇਆ ਵਾ। ਚੱਲ ਕੋਈ ਗੱਲ ਨਹੀਂ ਆ, ਪੁੱਤ ਨੇ ਵੇ ਪਹਿਲੀ ਵਾਰੀ ਚੀਜ਼ ਮੰਗੀ ਆ, ਅਹੇ ਬੁਲਟ ਲੈਣਾ ਵਾ, ਤੇ ਬੁਲਟ ਦੀ ਕਿਹੜੀ ਗੱਲ ਵਾ, ਲੱਖ ਦੋ ਲੱਖ ਦਾ ਬੁਲਟ ਆ ਜਾਂਦਾ ਵਾ। ਕੋਈ ਗੱਲ ਨਹੀਂ ਆ, ਆ ਝੋਨਿਓ ਪੈਸੇ ਆ ਜਾਣੇ ਆ ਮੰਡੀ ਚੋਂ ਝੱਟ ਹੀ, ਤੇ ਉਸੇ ਵੇਲੇ ਜਾ ਕੇ ਤੈਨੂੰ ਬੁਲਟ ਕਢਵਾ ਦਾਂਗੇ। ਬੁੱਕ ਕਰਾਉਣ ਵਾਸਤੇ ਕਹਿਣ ਡਿਆ ਵਾ ਕਿ ਪਹਿਲਾਂ ਬੁੱਕ ਕਰਾਉਣਾ ਪੈਣਾ ਵਾ। ਚੱਲ ਕੋਈ ਗੱਲ ਨਹੀਂ ਆ, ਪਰ ਗੁਰਜਿੰਦਰ ਤੇ ਟੈਨਸ਼ਨ ਵਿੱਚ ਬੜੇ ਆ, ਜੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਸੜੇ ਪੈ ਜਾਣਾ ਵਾ ਕਿ ਮੈਂ ਤੇ ਪੈਸੇ ਪੈਸੇ ਨੂੰ ਤਰਸਣ ਡਿਆ, ਤੁਹਾਨੂੰ ਬੁਲਟ ਸੁੱਝਣ ਡਿਆ ਵਾ। ਚੱਲ ਫੇਰ ਵੀ ਇੱਕ ਵਾਰੀ ਗੱਲ ਕਰਕੇ ਵੇਹਨੀ ਆ ਭਲਾ ਕੀ ਆਂਦੇ ਆ। ਓਦਾਂ ਨਾ ਮੈਂ ਵੀ ਥੋੜੇ ਥੋੜੇ ਪੈਸੇ ਕਰਕੇ ਜੋੜੇ ਆ, ਭਾਵੇਂ ਦੋ ਕੁ ਲੱਖ ਰੁਪਈਆ ਮੇਰਾ ਹੋ ਹੀ ਗਿਆ ਹੋਵੇ। ਚੱਲ ਦੋ ਨੇ ਤੇ ਇੱਕ ਤੇ ਹੋਊਗਾ ਹੀ ਨਾ, ਵੇਖ ਲੈਨੇ ਆ। ਹੁਣ ਮੁੰਡੇ ਨੇ ਪਹਿਲੀ ਵਾਰੀ ਚੀਜ਼ ਮੰਗੀ ਆ ਤੇ ਇਹਨੂੰ ਨਹੀਂ ਲੈ ਕੇ ਦੇਣੀ, ਮੈਂ ਤੇ ਜ਼ਰੂਰ ਲੈ ਕੇ ਦੇਣੀ ਆ। ਕੋਈ ਗੱਲ ਨਹੀਂ ਆ, ਐਡਾ ਕਿਹੜਾ ਪਹਾੜ ਡਿੱਗ ਗਿਆ ਵਾ, ਐਵੇਂ ਹੀ ਆ ਚਿੜੀ ਜਿਨ੍ਹਾਂ ਦਾ ਦਿਲ ਵਾ ਗੁਰਜਿੰਦਰ ਦਾ, ਬਿਲਕੁਲ ਡਿੱਗ ਹੀ ਗਏ ਆ। ਕਰਦੀ ਇਹਨਾਂ ਨਾਲ ਗੱਲ ਜਾ ਕੇ, ਕੀ ਆਂਦੇ ਕਿੱਥੋਂ ਬੋਲਦੇ ਆ, ਭਲਾ ਵੇਖਾਂ ਤੇ ਸਹੀ।
ਕਰਦੇ ਬੰਦ।
ਹਾਂਜੀ ਭਾਜੀ ਹਾਂਜੀ, ਉਹ ਝੋਨੇ ਹੋ ਹੀ ਗਏ ਆ ਤੇ ਮੈਂ ਕਿਹਾ ਚੱਲ ਵੀਰ ਨੂੰ ਫੋਨ ਕਰ ਛੱਡਦਾ ਵਾਂ। ਆਹੋ, ਉਹ ਕਿਤੇ ਗਾਂਹ ਪਿਛਾਂਹ ਨਾ ਭਰਾ ਲੈ ਜੀ ਮਸ਼ੀਨ ਨੂੰ, ਪਹਿਲਾਂ ਆਪਣਾ ਕੰਮ ਨਿਬੇੜਦੀ। ਉਹ ਪਾਣੀ ਪੂਣੀ ਕਰਤੇ ਆ ਬੰਦ। ਆਹੋ, ਪੱਠੇ ਪੁੱਠੇ ਵੀ ਇੱਥੋਂ ਖੜੀ ਦੇ ਵੱਢ ਕੇ। ਆਹੋ, ਹਾਂ ਹਾਂ ਹਾਂ, ਚਲੋ ਠੀਕ ਆ ਠੀਕ ਆ। ਉਹ ਗੱਲ ਦੀ ਵੀ ਤਾਂ ਹੋਈ ਦੂਜੀ, ਉਹ ਸੋਲਾਂ ਬਾਨਵੇਂ। ਆਹੋ ਆਹੋ, ਉਹ ਮੇਰੀ ਗੱਲ ਸੁਣੋ ਯਾਰ, ਉਹ ਤੇ ਅੱਗੇ ਡਿੱਗੀ ਆ, ਤੁਸੀਂ ਨਾ ਕੱਲ ਦਸ ਦਸ ਹਜ਼ਾਰ ਵਜੇ ਨਾ ਆ ਜਿਓ। ਓਏ ਆਹੋ, ਚੱਲ ਠੀਕ ਹੈ ਠੀਕ ਹੈ, ਚੰਗਾ, ਓਕੇ ਓਕੇ। ਹਾਂ ਤੂੰ
ਕਿਹਨੂੰ ਫੋਨ ਕਰਨ ਡੇ?
ਓਏ ਉਹਨੂੰ ਕੀਤਾ ਵਾ ਜਿੰਦੇ ਨੂੰ, ਕੰਬਾਈਨ ਵਾਲੇ ਨੂੰ।
ਕੰਬਾਈਨ ਵਾਲੇ ਨੂੰ?
ਆਹੋ।
ਅੱਛਾ ਅੱਛਾ, ਠੀਕ ਵਾ। ਚੱਲ ਉਹ ਤੇ ਗੱਲ ਤੁਹਾਡੀ ਠੀਕ ਵਾ, ਤੇ ਮੇਰੀ ਗੱਲ ਸੁਣੋ, ਹੁਣ ਭੂਆ ਗਈ ਨੂੰ ਵੀ ਕਿੰਨੇ ਦਿਨ ਹੋ ਗਏ ਆ, ਤੇ ਤੁਸੀਂ ਵੀ ਕਹਿੰਦੇ ਸੀਗੇ ਵੀ ਕੋਈ ਨਹੀਂ ਭੂਆ, ਮੈਂ ਆਣ ਕੇ ਫੇਰਾ ਫੂਰਾ ਮਾਰਿਆ ਕਰੂੰਗਾ, ਤੇ ਮੁੜ ਕੇ ਕਿਤੇ ਸਾਰੀ ਨਹੀਂ ਮੇਰੇ ਪੇਕਿਆਂ ਦੀ।
ਹੈਂ ਹੈਂ, ਮੇਰੀ ਗੱਲ ਸੁਣ, ਉੱਥੇ ਸਭ ਕੁਝ ਚੰਗਾ ਚੱਲਣ ਡਿਆ ਵਾ ਤੇ ਐਵੇਂ ਤੁਰੇ ਫਿਰਨਾ ਉੱਥੇ?
ਨਾ ਤੁਹਾਨੂੰ ਕੀ ਪਤਾ ਚੰਗਾ ਚੱਲਣ ਡਿਆ ਕਿ ਨਹੀਂ।
ਤੇ ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਤੇ ਅਗਲੇ ਨੂੰ ਚਾਰ ਵਾਰੀ ਫੋਨ ਆ ਜਾਣਾ ਸੀ।
ਉਹ ਫੋਨ ਤੇ ਅਗਲਿਆਂ ਨਹੀਂ ਕੀਤਾ, ਚੱਲ ਕੋਈ ਨਹੀਂ ਹੈ, ਪਰ ਸਾਡਾ ਤਾਂ ਫਰਜ਼ ਬਣਦਾ ਨਾ ਉੱਥੇ ਜਾਣ ਦਾ, ਵੇਖਣ ਦਾ ਵੀ ਸਭ ਕੁਝ ਠੀਕ ਠਾਕ ਵਾ। ਮੁੜ ਕੇ ਤੁਸੀਂ ਨਾਂ ਹੀ ਨਹੀਂ ਲਿਆ ਮੇਰੇ ਪੇਕਿਆਂ ਦਾ।
ਮੇਰੀ ਗੱਲ ਸੁਣ ਲੈ, ਢਿੱਡ ਪੀੜ ਤੇਰੇ ਹੋਣ ਡਈ ਉੱਥੇ ਵੀ ਮੈਂ ਜਾ ਕੇ ਤੇ ਛੇਤੀ ਨਾਲ ਜਾ ਕੇ ਬਹਿ ਜਾ।
ਅਬ ਮੇਰੇ ਕਾਹਦੀ ਢਿੱਡ ਪੀੜ ਹੋਣੀ ਆ?
ਹੈਂ?
ਤੁਸੀਂ ਸਾਈਆਂ ਲਾਈਆਂ ਸੀ, ਹੁਣ ਭੂਆ ਦਾ ਫੋਨ ਆਊਗਾ ਨਾ, ਫਿਰ ਜਵਾਬ ਆਪੇ ਦਓਗੇ ਵੀ ਮੈਂ ਗਿਆ ਕਿ ਨਹੀਂ ਗਿਆ।
ਉਹ ਮੇਰੀ ਗੱਲ ਸੁਣ ਲੈ, ਪਹਿਲਾਂ ਝੋਨੇ ਦਾ ਕੰਮ ਧੰਦਾ ਕਰ ਲਈਏ।
ਝੋਨੇ ਨੂੰ ਜੇ ਇੱਕ ਦੋ ਦਿਨ ਹੈਗਾ ਵਾ, ਵੇਖਾਂ ਮੁੰਜਰਾ ਅੱਜ ਕੱਚੀਆਂ ਥੋੜ੍ਹੀ ਥੋੜੀਆਂ, ਐਵੇਂ ਪਹਿਲਾਂ ਕੱਚਾ ਨਾ ਵਢਾ ਛੱਡਿਓ, ਮੁੜ ਕੇ ਮੰਡੀ ਬੈਠੇ ਰਹੋਗੇ ਜਾ ਕੇ।
ਹੁਣ ਤੇਰਾ ਕੀ ਇਰਾਦਾ, ਚੱਲੀਏ?
ਮੇਰਾ ਤਾਂ ਇਰਾਦਾ ਇੱਕ ਵਾਰੀ ਫੇਰਾ ਮਾਰ ਆਈਏ, ਜਦੋਂ ਦੇ ਅੱਡ ਉੱਡ ਕਰਾ ਕੇ ਆਏ ਆ ਨਾ, ਮੁੱਲ ਮੱਲ ਪਵਾ ਕੇ ਆਏ ਆ, ਉਦੋਂ ਦਾ ਮੁੜ ਕੇ ਨਾ ਤੇ ਉਹਨਾਂ ਦਾ ਕੋਈ ਫੋਨ ਆਇਆ ਜੇ।
ਗੱਲ ਇੱਕ ਹੋਰ ਹੀ ਓ, ਅੱਜ ਮੈਂ ਚੱਲ ਜਾਣਾ ਮੈਂ, ਮੈਨੂੰ ਮੁੜ ਕੇ ਇੱਕ ਮਹੀਨਾ ਹੋਰ ਨਾ ਕੋਈ ਤੰਗ ਕਰੀ, ਤੈਨੂੰ ਦੱਸਾਂ ਗੱਲ, ਠੀਕ ਆ? ਉਹ ਵੀ ਅੱਜ ਦੀ ਦਿਹਾੜੀ ਮੇਰੇ ਕੋਲ ਟਾਈਮ ਹੈਗਾ ਵਾ।
ਮੈਨੂੰ ਕਹਿਣ ਦੀ ਕੋਈ ਲੋੜ ਵਾ? ਲਾਰੇ ਤੇ ਤੁਸੀਂ ਲਾਏ ਸੀ ਭੂਆ ਨੂੰ, ਭੂਆ ਕੋਈ ਗੱਲ ਨਹੀਂ ਮੈਂ ਆਇਆ ਕਰੂੰਗਾ, ਮੈਂ ਵੇਖ ਕੇ ਜਾਇਆ ਕਰੂੰਗਾ, ਤੇ ਹੁਣ ਕੱਲ ਹੀ ਮੁੱਕਰਨ ਡਏ ਜੇ ਆਪਣੀ ਗੱਲ ਤੋਂ।
ਲਾਰੇ ਦੇ ਲਾਏ ਸੀ। ਉਹ ਯਾਰ ਉਹ ਤੇ ਕਹਿਣਾ ਹੀ ਪੈਂਦਾ ਵਾ ਬੰਦੇ ਨੂੰ ਥੋੜਾ ਬਹੁਤਾ।
ਕਹਿਣਾ ਹੀ ਪੈਂਦਾ ਵਾ। ਕਰੋ ਆਪਣੀਆਂ ਮਰਜ਼ੀਆਂ, ਭੂਆ ਦਾ ਫੋਨ ਆਊ ਤਾਂ ਆਪੇ ਜਵਾਬ ਦੇ ਦਿਓ ਫਿਰ।
ਚੱਲ ਠੀਕ ਆ। ਹੱਦ ਹੋਈ ਆ, ਉਹ ਚੰਗੇ ਭਲੇ ਆਪਣੇ ਘਰ ਹੱਸਣ ਵਸਣ ਡਏ ਆ, ਇਹ ਐਵੇਂ ਚਲੀ ਗਈ, ਇਹ ਭੂਆ ਕਹਿ ਗਈ ਸੀ ਹੈਂ। ਜਦੋਂ ਉੱਥੇ ਗੱਲਬਾਤ ਹੋਈ ਕੋਈ ਤਾਂ ਆਪੇ ਫੋਨ ਆ ਜਾਣਾ ਵਾ। ਦਿਮਾਗ ਖਰਾਬ ਇਹਦਾ ਜਨਾਨੀ ਦਾ। ਉਧਰੋਂ ਆਈ ਦੀ ਮੂੰਹ ਚੁੱਕੇ, ਮੈਂ ਕਿਹਾ ਭਾਨੀ ਕਿਹੜੀ ਸਲਾਹ ਕਰਨ ਲੱਗੀ ਆ। ਹੱਦ ਹੋਈ ਆ, ਕਿਸੇ ਨੂੰ ਝੋਨੇ ਦੀ, ਕਿਸੇ ਨੂੰ ਕਾਹੇ ਦੀ, ਤੇ ਇਹਨੂੰ ਪੇਕਿਆਂ ਦੀ ਅੱਗ ਲੱਗੀ ਜਾਣ ਦੀ। ਹੱਦ ਹੋਈ ਆ।